ਡਾਕਟਰੀ ਜੋੜਾ ਬਣਿਆ ਪੰਜਾਬੀ ਸੱਭਿਆਚਾਰ ਦਾ ਚਿਹਰਾ।
ਪਿਛਲੇ ਡੇਢ ਸਾਲ ਤੋਂ ਮੈਂ ਇੰਸਟਾਗ੍ਰਾਮ ਤੇ ਆਪਣੇ ਇੰਡੀਆ ਤੇ ਪੰਜਾਬ ਦੇ ਓਲਡ ਕਲਚਰ ਨੂੰ ਪ੍ਰਮੋਟ ਕਰਨ ਵਾਸਤੇ ਵੀਡੀਓਜ਼ ਵੀ ਬਣਾ ਰਹੀ ਹਾਂ।
तेरे परदेस में सोने चांदी के बदले में बिकते हैं दिल।
ਡਾਕਟਰ ਜੋੜੇ ਨੇ ਪੰਜਾਬੀ ਸੱਭਿਆਚਾਰ ਨਾਲ ਜਤਾਇਆ ਪਿਆਰ।
ਇੱਕ ਡੇਢ ਸਾਲ ਪਹਿਲਾਂ ਜਦੋਂ ਮੈਨੂੰ ਲੱਗਿਆ ਕਿ ਮੈਂ ਆਪਣੀ ਪੜ੍ਹਾਈ ਦੇ ਖੇਤਰ ਵਿੱਚ ਜੋ ਵੀ ਪਾਣਾ ਸੀ ਮੈਂ ਪਾ ਲਿਆ ਹੈ, ਤੇ ਮੈਨੂੰ ਹੁਣ ਕੁਝ ਆਪਣੇ ਹੌਬੀਜ਼ ਨੂੰ, ਜੋ ਮੇਰਾ ਹੁਨਰ ਹੈ, ਉਹਨੂੰ ਵੀ ਅੱਗੇ ਲੈ ਕੇ ਆਉਣਾ ਚਾਹੀਦਾ ਹੈ।
ਸੰਤਾਲੀ ਸਾਲਾ ਡਾਕਟਰ ਨੇ ਜਿੱਤਿਆ ਮਿਸਿਸ ਪੰਜਾਬ ਦਾ ਤਾਜ।
ਨੈਸ਼ਨਲ ਇੰਟਰਨੈਸ਼ਨਲ ਅਵਾਰਡ ਮਿਲ ਚੁੱਕੇ ਨੇ ਤੇ ਸ਼ਹਿਰ ਦੇ ਵੱਡੀਆਂ ਸ਼ਖਸੀਅਤਾਂ ਨੇ ਮੈਨੂੰ ਸ਼ੁਰੂ ਵਿੱਚ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ, ਜਿਹਦੇ ਨਾਲ ਹੀ ਉਹਨਾਂ ਦੀ ਐਪਰੀਸੀਏਸ਼ਨ ਸਦਕਾ ਹੀ ਮੈਂ ਇੱਥੋਂ ਤੱਕ ਪਹੁੰਚੀ ਹਾਂ।
ਸੱਭਿਆਚਾਰ ਪਿਆਰ ਨਾਲ ਮਿਲੀ ਦੋਵਾਂ ਨੂੰ ਕੌਮੀ ਪਹਿਚਾਣ।
ਇਹਨਾਂ ਦਾ ਮੈਂ ਪੂਰਾ ਸਾਥ ਦਿੰਦਾ ਆਇਆ ਔਰ ਹੋਰ ਅ, ਸਾਥ ਦੇ ਕੇ ਅਸੀਂ ਨੈਸ਼ਨਲ ਲੈਵਲ ਤੱਕ ਵੀ ਪਹੁੰਚਾਂਗੇ।
ਡਾਕਟਰੀ ਜੋੜੇ ਦੀ ਵੀਡੀਓਜ਼ ਦੇ ਸੋਸ਼ਲ ਮੀਡੀਆ ਤੇ ਹੋ ਰਹੇ ਨੇ ਚਰਚੇ।
ਮੈਨੂੰ ਬਹੁਤ ਅੱਛਾ ਲੱਗ ਰਿਹਾ ਤੇ ਇਹੀ ਮੇਰਾ ਐਂਡ ਨਹੀਂ ਹੈ, ਮੈਂ ਅੱਗੇ ਹੋਰ ਜਾਵਾਂਗੀ। ਮੈਂ ਨੈਸ਼ਨਲ ਇੰਟਰਨੈਸ਼ਨਲ ਅਵਾਰਡ ਲੈ ਕੇ ਆਵਾਂਗੀ ਤੇ ਆਪਣੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਆਪਣੇ ਗੁਰਦਾਸਪੁਰ ਕੈਂਪਸ ਦਾ ਨਾਮ ਰੋਸ਼ਨ ਕਰਾਂਗੀ।
ਪੰਜਾਬ ਤੇ ਪੰਜਾਬੀਆਂ ਦਾ ਵਧਾਇਆ ਮਾਣ।
ਅ, ਅੱਜ ਤੱਕ ਜਿੰਨੇ ਵੀ ਵੀਡੀਓ ਅਸੀਂ ਸ਼ੂਟ ਕੀਤੇ ਆ, ਕਰੀਬ ਛੇ ਸੌ ਸਾਢੇ ਛੇ ਸੌ ਦੇ ਕਰੀਬ ਕਰ ਚੁੱਕੇ ਆ ਔਰ ਉਹਨਾਂ ਵਿੱਚ ਜਿਹੜਾ ਕੈਮਰਾ ਹੈ ਉਹ ਮੈਂ ਹੀ ਚਲਾ ਰਿਹਾ।
ਮਿਸਿਸ ਇੰਡੀਆ ਦਾ ਖਿਤਾਬ ਜਿੱਤਣ ਲਈ ਡਾਕਟਰ ਕਰ ਰਹੀ ਹੈ ਤਿਆਰੀ।
ਕੋਸ਼ਿਸ਼ ਕਰਾਂਗੇ ਕਿ ਵਿਰਸੇ ਨੂੰ ਸਾਂਭਦੇ ਹੋਏ, ਆਪਣੇ ਸੋਸ਼ਲ ਨਾਰਮਸ ਨੂੰ ਦੇਖਦੇ ਹੋਏ ਅਸੀਂ ਹੋਰ ਅੱਗੇ ਆਵਾਂਗੇ ਤੇ ਇੱਕ ਸੰਦੇਸ਼ ਦੇਵਾਂਗੇ ਆਪਣੇ ਯੂਥ ਨੂੰ ਕਿ ਆਪਣਾ ਜਿਹੜਾ ਕਲਚਰ ਆ ਉਹਨੂੰ ਵੀ ਸਾਂਭ ਕੇ ਰੱਖਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਪੰਜਾਬ ਦੀ ਨੌਜਵਾਨ ਪੀੜ੍ਹੀ ਜੋ ਕਿ ਦਿਨ ਪਾ ਦਿਨ ਮੋਬਾਈਲਾਂ ਦੇ ਵਿੱਚ ਰੁੱਝੀ ਹੋਈ ਹੈ, ਉਹਨਾਂ ਨੂੰ ਪੰਜਾਬੀ ਸੱਭਿਆਚਾਰ ਵੱਲ ਬਿਲਕੁਲ ਧਿਆਨ ਨਹੀਂ, ਪਰ ਇਸ ਜੋੜੇ ਨੇ ਸਾਬਿਤ ਕਰ ਦਿਖਾਇਆ ਕਿ ਇਹਨਾਂ ਨੂੰ ਪੰਜਾਬੀ ਸੱਭਿਆਚਾਰ ਨਾਲ ਪਿਆਰ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੰਜਾਬੀ ਵਿਰਸੇ ਨਾਲ ਇਹ ਡਾਕਟਰ ਜੋੜਾ ਜੋ ਜੁੜਿਆ ਹੋਇਆ। ਇਸ ਡਾਕਟਰ ਜੋੜੇ ਨੇ ਮਿਸਿਸ ਪੰਜਾਬ ਦਾ ਖਿਤਾਬ ਜਿੱਤਿਆ ਤੇ ਅੱਗੇ ਮਿਸਿਸ ਇੰਡੀਆ ਦਾ ਤਾਜ ਜਿੱਤਣ ਲਈ ਤਿਆਰੀ ਕਰ ਰਹੇ ਨੇ। ਇਹਨਾਂ ਦੋਨਾਂ ਦੇ ਚਰਚੇ ਦੂਰ-ਦੂਰ ਤੱਕ ਹੋ ਰਹੇ ਨੇ। ਜਿੱਥੇ ਨੌਜਵਾਨ ਪੀੜ੍ਹੀ ਪੜ੍ਹ ਲਿਖ ਕੇ ਪੰਜਾਬੀ ਸੱਭਿਆਚਾਰ ਤੋਂ ਦੂਰ ਹੁੰਦੀ ਜਾ ਰਹੀ ਹੈ, ਉੱਥੇ ਇੱਕ ਡਾਕਟਰ ਜੋੜਾ ਪੰਜਾਬੀ ਸੱਭਿਆਚਾਰ ਨੂੰ ਇੰਨਾ ਪਿਆਰ ਕਰਦਾ ਹੈ ਕਿ ਲਗਾਤਾਰ ਆਪਣੇ ਸੱਭਿਆਚਾਰ ਨਾਲ ਜੁੜੀਆਂ ਵੀਡੀਓਜ਼ ਬਣਾ ਕੇ ਪੰਜਾਬੀ ਸੱਭਿਆਚਾਰ ਪ੍ਰਤੀ ਆਪਣਾ ਪਿਆਰ ਦਰਸਾ ਰਹੇ ਨੇ। ਡਾਕਟਰ ਵਰਿੰਦਰ ਮੋਹਨ ਸਿੰਘ ਜਿੱਥੇ ਦਿਮਾਗੀ ਰੋਗਾਂ ਦੇ ਮਾਹਰ ਨੇ ਅਤੇ ਸਰਕਾਰੀ ਹਸਪਤਾਲ 'ਚ ਸੀਨੀਅਰ ਮੈਡੀਕਲ ਅਫਸਰ ਨੇ, ਉੱਥੇ ਹੀ ਉਹਨਾਂ ਦੀ ਪਤਨੀ ਡਾਕਟਰ ਤਕਦੀਰ ਕੰਪਿਊਟਰ ਸਾਇੰਸ 'ਚ ਪੀ ਐਚ ਡੀ ਨੇ ਅਤੇ ਲੈਕਚਰਰ ਲੱਗੇ ਹੋਏ ਨੇ। ਡਾਕਟਰ ਤਕਦੀਰ ਪੁਰਾਣੇ ਸੱਭਿਆਚਾਰਕ ਗਾਣਿਆਂ ਤੇ ਉਸਦੇ ਨਾਲ ਜੁੜੀ ਲੋਕੇਸ਼ਨ ਅਤੇ ਡਰੈਸ 'ਚ ਐਕਟਿੰਗ ਕਰਦੇ ਨੇ ਅਤੇ ਡਾਕਟਰ ਵਰਿੰਦਰ ਮੋਹਨ ਉਸ ਨੂੰ ਕੈਮਰੇ 'ਚ ਕੈਦ ਕਰਦੇ ਨੇ। ਇਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦੇ ਨੇ ਅਤੇ ਇਹਨਾਂ ਦੀ ਵੀਡੀਓਜ਼ ਦੀ ਬਦੌਲਤ ਉਹਨਾਂ ਨੂੰ ਚੰਡੀਗੜ੍ਹ ਵਿਖੇ ਇੱਕ ਸਮਾਗਮ 'ਚ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਬੁਲਾਇਆ ਗਿਆ, ਜਿਸ ਵਿੱਚ ਉਹਨਾਂ ਨੂੰ ਬਾਲੀਵੁੱਡ ਸਟਾਰ ਰਾਹੁਲ ਰਾਏ ਨੇ ਮਿਲਣ ਤੇ ਕੁਝ ਸਮਾਂ ਬਿਤਾਉਣ ਦਾ ਮੌਕਾ ਵੀ ਮਿਲਿਆ। ਇਹੀ ਨਹੀਂ, ਕੁਝ ਦਿਨ ਪਹਿਲਾਂ ਆਪਣੇ ਸੱਭਿਆਚਾਰ ਪ੍ਰਤੀ ਪਿਆਰ ਦੀ ਬਦੌਲਤ ਹੀ ਚੰਡੀਗੜ੍ਹ ਦੇ ਕਲਾ ਭਵਨ ਵਿਖੇ ਕਰਾਏ ਗਏ ਰੈਪ ਤੇ ਪੰਜਾਬ ਪ੍ਰੋਗਰਾਮ 'ਚ ਡਾਕਟਰ ਤਕਦੀਰ ਮਿਸਿਸ ਪੰਜਾਬ ਚੁਣੇ ਗਏ ਨੇ ਅਤੇ ਹੁਣ ਆਪਣੇ ਇਸ ਸ਼ੌਂਕ ਨੂੰ ਕੌਮੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਪ੍ਰਦਰਸ਼ਨ ਕਰਨ ਦੀ ਇੱਛਾ ਰੱਖ ਰਹੇ ਨੇ।
ਹਾਂਜੀ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਤਕਦੀਰ, ਮੈਂ Assistant Professor Computer Science and Engineering, Region Campus Gurdaspur ਵਿੱਚ ਕੰਮ ਕਰ ਰਹੀ ਹਾਂ ਅਤੇ ਪਿਛਲੇ ਡੇਢ ਸਾਲ ਤੋਂ ਮੈਂ ਇੰਸਟਾਗ੍ਰਾਮ ਤੇ ਆਪਣੇ ਇੰਡੀਆ ਤੇ ਪੰਜਾਬ ਦੇ ਓਲਡ ਕਲਚਰ ਨੂੰ ਪ੍ਰਮੋਟ ਕਰਨ ਵਾਸਤੇ ਵੀਡੀਓਜ਼ ਵੀ ਬਣਾ ਰਹੀ ਹਾਂ। ਨੂੰ ਬਚਪਨ ਤੋਂ ਹੀ ਸੀ, ਪਰ ਸਾਨੂੰ ਪਤਾ ਹੈ ਕਿ ਪੜ੍ਹਾਈ ਦਾ ਪਹਿਲੂ ਇੱਕ ਸਾਡੀ ਜ਼ਿੰਦਗੀ ਦਾ ਬਹੁਤ ਹੀ ਇੰਪੋਰਟੈਂਟ ਪਹਿਲੂ ਹੈ ਤੇ ਉਹਨੂੰ ਕਰਨਾ ਬਹੁਤ ਜ਼ਰੂਰੀ ਸੀ ਮੇਰੇ ਲਈ।
ਹਮ।
ਤੇ ਹੁਣ ਮੈਂ ਇੱਕ ਡੇਢ ਸਾਲ ਪਹਿਲਾਂ ਜਦੋਂ ਮੈਨੂੰ ਲੱਗਿਆ ਕਿ ਮੈਂ ਆਪਣੀ ਪੜ੍ਹਾਈ ਦੇ ਖੇਤਰ ਵਿੱਚ ਜੋ ਵੀ ਪਾਣਾ ਸੀ ਮੈਂ ਪਾ ਲਿਆ ਹੈ, ਤੇ ਮੈਨੂੰ ਹੁਣ ਕੁਝ ਆਪਣੇ ਹੌਬੀਜ਼ ਨੂੰ, ਜੋ ਮੇਰਾ ਹੁਨਰ ਹੈ, ਉਹਨੂੰ ਵੀ ਅੱਗੇ ਲੈ ਕੇ ਆਉਣਾ ਚਾਹੀਦਾ ਹੈ। ਤੇ ਕਿਉਂਕਿ ਇਹ ਜਿਹੜਾ ਮਿਊਜ਼ਿਕ ਹੈ ਮੇਰੇ ਅੰਦਰ ਵਸਿਆ ਹੋਇਆ ਹੈ ਤੇ ਮੈਨੂੰ ਪਤਾ ਹੈ ਕਿ ਇਸ ਕਿਸੇ ਵੀ Song ਦੀ ਕੀ ਜ਼ਰੂਰਤ ਹੈ, ਉਸ ਚੀਜ਼ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ।
ਅੱਛੀ।
ਨੈਸ਼ਨਲ ਇੰਟਰਨੈਸ਼ਨਲ ਅਵਾਰਡ ਮਿਲ ਚੁੱਕੇ ਨੇ ਤੇ ਸ਼ਹਿਰ ਦੇ ਵੱਡੀਆਂ ਸ਼ਖਸੀਅਤਾਂ ਨੇ ਮੈਨੂੰ ਸ਼ੁਰੂ ਵਿੱਚ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ, ਜਿਹਦੇ ਨਾਲ ਹੀ ਉਹਨਾਂ ਦੀ ਐਪਰੀਸੀਏਸ਼ਨ ਸਦਕਾ ਹੀ ਮੈਂ ਇੱਥੋਂ ਤੱਕ ਪਹੁੰਚੀ ਹਾਂ।
ਹੁਣ ਲੇਟੈਸਟ
ਜੀ, ਚੰਡੀਗੜ੍ਹ ਅਸੀਂ ਪਹਿਲਾਂ ਤਾਂ ਸਾਨੂੰ ਜੇਡੀ ਪ੍ਰੋਡਕਸ਼ਨ ਦੇ ਓਨਰ ਗੋਲਡੀ ਅਰੋੜਾ ਜੀ ਨੇ ਇੱਕ ਬਹੁਤ ਵੱਡਾ ਕਾਰਜਕ੍ਰਮ ਉੱਥੇ ਕੀਤਾ ਆਪਣੇ ਹੋਟਲ ਰੈਜ਼ੀਡੈਂਸੀ ਵਿੱਚ, ਜੇਡੀ ਰੈਜ਼ੀਡੈਂਸੀ ਵਿੱਚ, ਤੇ ਉੱਥੇ ਸਾਨੂੰ ਉਹਨਾਂ ਨੇ ਐਜ਼ ਏ ਗੈਸਟ ਇਨਵਾਈਟ ਕੀਤਾ, ਜਿੱਥੇ ਸਾਨੂੰ ਰਾਹੁਲ ਰਾਏ ਜੀ ਨਾਲ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਉਹਨਾਂ ਦੇ ਨਾਲ ਸਾਨੂੰ ਰੂਬਰੂ ਹੋਣ ਦਾ ਮੌਕਾ ਮਿਲਿਆ ਤੇ ਉਹਨਾਂ ਨੇ ਵੀ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ ਕਿ ਅਸੀਂ ਓਲਡ ਕਲਚਰ ਨੂੰ ਪ੍ਰਮੋਟ ਕਰ ਰਹੇ ਹਾਂ। ਤੇ ਉਸ ਤੋਂ ਅਗਲੇ ਦਿਨ ਮੇਰਾ ਚੰਡੀਗੜ੍ਹ ਵਿੱਚ ਇੱਕ ਪੰਜਾਬ ਕਲਾ ਭਵਨ ਵਿੱਚ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਸੀ, ਜਿਹਦੇ ਵਿੱਚ ਮਿਸ, ਮਿਸਟਰ ਤੇ ਮਿਸਿਸ ਚੰਡੀਗੜ੍ਹ ਜਿਹੜੀਆਂ ਸੀ ਉਹ ਸਿਲੈਕਟ ਕਰਨੇ ਸੀ ਉਹਨਾਂ ਨੇ, ਤੇ ਉਹਦੇ ਵਿੱਚ ਮੈਂ ਮੈਂ ਪਾਰਟਿਸਿਪੇਟ ਕੀਤਾ, ਜਿਹਦੇ ਵਿੱਚ ਮੈਂ ਮੈਰਿਡ ਵੂਮਨ ਤੇ ਦੀ ਕੈਟਾਗਰੀ ਵਿੱਚ ਸੀ ਤੇ ਮੈਨੂੰ ਲੱਗਦਾ ਕਿ ਮੈਂ ਸਾਰਿਆਂ ਤੋਂ ਵੱਡੀ ਉਮਰ ਦੀ ਸੀ, ਪਰ ਮੈਂ ਫਸਟ ਰਨਰ ਅਪ ਰਹਿ ਕੇ ਉੱਥੋਂ ਆਪਣੇ ਗੁਰਦਾਸਪੁਰ ਦਾ ਤੇ ਆਪਣੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਨਾਮ ਰੋਸ਼ਨ ਕੀਤਾ। ਮੈਨੂੰ ਬਹੁਤ ਅੱਛਾ ਲੱਗ ਰਿਹਾ ਤੇ ਇਹੀ ਮੇਰਾ ਐਂਡ ਨਹੀਂ ਹੈ, ਮੈਂ ਅੱਗੇ ਹੋਰ ਜਾਵਾਂਗੀ, ਮੈਂ ਨੈਸ਼ਨਲ ਇੰਟਰਨੈਸ਼ਨਲ ਅਵਾਰਡ ਲੈ ਕੇ ਆਵਾਂਗੀ ਤੇ ਆਪਣੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਆਪਣੇ ਗੁਰਦਾਸਪੁਰ ਕੈਂਪਸ ਦਾ ਨਾਮ ਰੋਸ਼ਨ ਕਰਾਂਗੀ।
ਕਿਹੜੇ
ਮੈਂ ਕਰ ਚੁੱਕੀ ਹਾਂ ਪਾਰਟਿਸਿਪੇਟ ਔਰ ਮੈਂ ਇੱਕ ਲੈਵਲ ਤੱਕ ਪਹੁੰਚ ਵੀ ਚੁੱਕੀ ਹਾਂ, ਜਿਹਦੇ ਵਿੱਚ ਮੈਂ ਹਾਂ ਮੈਂ ਮਿਸਿਸ ਇੰਡੀਆ ਦੇ ਜਿਹੜਾ ਹੈਗਾ ਕੰਪੀਟੀਸ਼ਨ, ਉਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ ਤੇ ਮੈਂ ਨੈਸ਼ਨਲ ਲੈਵਲ ਤੱਕ ਪਹੁੰਚ ਚੁੱਕੀ ਹਾਂ।
ਅੱਗੇ ਫਿਊਚਰ ਵਿੱਚ?
ਮੈਂ ਨੈਸ਼ਨਲ ਲੈਵਲ ਤੱਕ ਜਾਵਾਂਗੀ ਤੇ ਆਪਣੇ ਗੁਰਦਾਸਪੁਰ ਸ਼ਹਿਰ ਦਾ ਤੇ ਆਪਣੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਤੇ ਆਪਣੇ ਪੇਰੈਂਟਸ ਦਾ ਤੇ ਆਪਣੇ ਹਸਬੰਡ ਦਾ ਨਾਂ ਰੋਸ਼ਨ ਕਰਾਂਗੀ। ਜੋ ਕੰਮ ਅਸੀਂ ਕਰਾਂਗੇ, ਉਹੀ ਸਾਡੇ ਬੱਚੇ ਕਰਨਗੇ, ਮੈਨੂੰ ਲੱਗਦਾ ਹੈ। ਤੇ ਜੇ ਅਸੀਂ ਖੁਦ ਇਹਨਾਂ ਚੀਜ਼ਾਂ ਵਿੱਚ ਬੱਝੇ ਰਵਾਂਗੇ, ਆਪਣੇ ਵਿਰਸੇ ਨੂੰ, ਦੇਖੋ ਟੈਕਨੋਲੋਜੀ ਡਿਵੈਲਪ ਹੋ ਗਈ ਹੈ, ਮੈਂ ਵੀ ਟੈਕਨੋਲੋਜੀ ਫੀਲਡ ਨਾਲ ਹੀ ਬਿਲੋਂਗ ਕਰਦੀ ਹਾਂ, ਪਰ ਜੇ ਅਸੀਂ ਟੈਕਨੋਲੋਜੀ ਦੇ ਨਾਲ ਵਿਰਸੇ ਨੂੰ ਵੀ ਨਾਲ ਲੈ ਕੇ ਚੱਲਾਂਗੇ ਤਾਂ ਫਿਰ ਤਾਂ ਸੋਨੇ ਤੇ ਸੁਹਾਗਾ ਹੈ। ਤੇ ਜਿਹੜੇ ਕੰਮ ਅਸੀਂ ਕਰਾਂਗੇ, ਉਹੀ ਸਾਡੇ ਬੱਚੇ ਸਾਨੂੰ ਵੇਖ ਕੇ ਕਰਨਗੇ। ਤੇ ਮੈਨੂੰ ਲੱਗਦਾ ਕਿ ਇਹ ਸਾਡੀ ਅੱਜ ਕੱਲ੍ਹ ਦੀ ਜਿਹੜੀ ਟਾਈਮ ਹੈ, ਉਹਦੀ ਇੱਕ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ ਕਿ ਅਸੀਂ ਆਪਣੇ ਵਿਰਸੇ ਨੂੰ ਅੱਗੇ ਲੈ ਕੇ ਚੱਲੀਏ, ਆਪਣੇ ਸੋਸ਼ਲ ਨੋਰਮਸ, ਆਪਣੀਆਂ ਸੋਸ਼ਲ ਵੈਲਿਊਜ਼ ਨੂੰ ਬੱਚਿਆਂ ਨੂੰ ਜਾਣੂ ਕਰਵਾਈਏ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜੀਣ ਦਾ ਮੌਕਾ ਦਈਏ।
ਵਧੀਆ ਫੀਲ ਹੋ ਰਿਹਾ ਔਰ ਹੋਰ ਵੀ ਅੱਗੇ ਜਾਵਾਂਗੇ। ਇਹਨਾਂ ਦਾ ਮੈਂ ਪੂਰਾ ਸਾਥ ਦਿੰਦਾ ਆਇਆ ਔਰ ਹੋਰ ਅ, ਸਾਥ ਦੇ ਕੇ ਅਸੀਂ ਨੈਸ਼ਨਲ ਲੈਵਲ ਤੱਕ ਵੀ ਪਹੁੰਚਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਵਿਰਸੇ ਨੂੰ ਸਾਂਭਦੇ ਹੋਏ, ਆਪਣੇ ਸੋਸ਼ਲ ਨਾਰਮਸ ਨੂੰ ਦੇਖਦੇ ਹੋਏ ਅਸੀਂ ਹੋਰ ਅੱਗੇ ਆਵਾਂਗੇ ਤੇ ਇੱਕ ਸੰਦੇਸ਼ ਦੇਵਾਂਗੇ ਆਪਣੇ ਯੂਥ ਨੂੰ ਕਿ ਆਪਣਾ ਜਿਹੜਾ ਕਲਚਰ ਆ ਉਹਨੂੰ ਵੀ ਸਾਂਭ ਕੇ ਰੱਖਣਾ। ਅ, ਅੱਜ ਤੱਕ ਜਿੰਨੇ ਵੀ ਵੀਡੀਓ ਅਸੀਂ ਸ਼ੂਟ ਕੀਤੇ ਆ, ਕਰੀਬ ਛੇ ਸੌ ਸਾਢੇ ਛੇ ਸੌ ਦੇ ਕਰੀਬ ਕਰ ਚੁੱਕੇ ਆ ਔਰ ਉਹਨਾਂ ਵਿੱਚ ਜਿਹੜਾ ਕੈਮਰਾ ਆ ਉਹ ਮੈਂ ਹੀ ਚਲਾ ਰਿਹਾ। ਬਾਕੀ ਬਾਕੀ ਕੰਮ ਸਾਰਾ ਮੈਡਮ ਕਰਦੇ ਆ, ਮਿਕਸਿੰਗ ਮਾਸਟਰਿੰਗ ਵੀ ਮੈਡਮ ਹੀ ਕਰਦੇ ਆ।
ਤੇ ਚੋਇਸ ਵਾਲੀ
ਮੇਰੀ ਮੇਰੀ ਫੁੱਲ ਸਪੋਰਟ ਹੈ ਔਰ ਜਿੱਥੋਂ ਤੱਕ ਵੀ ਅ, ਅ, ਹੋਇਆ, ਮੈਡਮ ਨੂੰ ਤਾਂ ਮੈਂ ਇੰਟਰਨੈਸ਼ਨਲ ਲੈਵਲ ਤੱਕ ਦੇਖਣਾ ਚਾਹਾਂਗਾ।